ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਵਧੀਆ ਸਹੂਲਤ ਦਿੱਤੀ ਹੈ। ਆਮ ਆਦਮੀ ਕਲੀਨਿਕ ਪੰਜਾਬ ਵਿੱਚ ਆਈ ਸਿਹਤ ਕ੍ਰਾਂਤੀ ਦਾ ਚਿਹਰਾ ਹਨ। ਇਨ੍ਹਾਂ ਕਲੀਨਿਕਾਂ 'ਚ ਹਰ ਕਿਸਮ ਦੀ ਡਾਕਟਰੀ ਸਹੂਲਤ ਦਿੱਤੀ ਜਾਂਦੀ ਹੈ। 107 ਤਰ੍ਹਾਂ ਦੀਆਂ ਦਵਾਈਆਂ ਤੇ 47 ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲੇ ਗਏ ਹਨ। ਜਿੰਨਾ ਵਿੱਚੋਂ 565 ਪਿੰਡੂ ਖੇਤਰਾ ਵਿੱਚ ਤੇ 316 ਸ਼ਹਿਰੀ ਖੇਤਰਾ ਵਿੱਚ ਕੰਮ ਕਰ ਰਹੇ ਹਨ ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ ਕਿਉਂਕਿ ਮੁਹੱਲਿਆਂ ਵਿੱਚ ਖੁੱਲੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਨੇ ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ ਹੈ ਇਹਦੇ ਵਿੱਚ ਕਿ ਲੋਕੀ ਆਪਣੇ ਛੋਟੇ-ਛੋਟੇ ਬਿਮਾਰੀਆਂ ਬੁਖਾਰ ਜ਼ੁਕਾਮ ਖਾਂਸੀ ਦਾ ਛੋਟੇ ਵੀ ਹੋਰ ਬਿਮਾਰੀਆਂ ਦਾ ਇਲਾਜ ਇੱਥੇ ਕਰਵਾ ਰਹੇ ਆ ਫ੍ਰੀ ਦੇ ਵਿੱਚ 2000 ਜੋ ਅਭੀ ਸਾਡਾ ਇਹ ਸੈਂਟਰ ਸ਼ੁਰੂ ਹੋਇਆ ਸੀਗਾ ਉਸ ਕੋ ਮੈਂ ਇੱਥੇ ਹਾਂ ਤੇ ਪੇਸ਼ੈਂਟ ਸਾਡੇ ਕੋ ਰੁਟੀਨ ਚ ਕਾਫੀ ਆਉਂਦੇ ਆ ਮੇਰੇ ਉਹਨਾਂ ਦਾ ਰੁਟੀਨ ਇੰਜੈਕਸ਼ਨ ਉਹ ਲੋਡ ਹੋਵੇ ਉਹਨਾਂ ਦੇ ਬਲੱਡ ਟੈਸਟ ਜਿਹੜੇ ਰੁਟੀਨ ਟੈਸਟ ਹੈ ਉਹ ਸਾਰੇ ਹੋ ਜਾਂਦੇ ਆ ਫ੍ਰੀ ਆਫ ਕਾਸ ਹੁੰਦੇ ਆ ਤੇ ਕਨਸਰਨਡ ਉਹਨਾਂ ਦੇ ਜਿਹੜੀ ਵੀ ਉਹਨਾਂ ਦੀ ਅਿਲਮੈਂਟ ਹੁੰਦੀ ਹੈ ਬਿਮਾਰੀ ਹੁੰਦੀ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਦਵਾਈ ਵੀ ਦੇ ਕੇ ਪਈਏ ਜਿੱਥੇ ਹਰ ਰੋਜ਼ 70000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਆ ਤੋ 209 ਕਲੀਨਿਕ ਜਲਦੀ ਹੋ ਜਾਣਗੇ ਹਜ਼ਾਰ ਦੀ ਗਿਣਤੀ ਆਮ ਆਗਮਨੀ ਕਲੀਨਿਕਾਂ ਦੀ ਵੀ ਹੋ ਜੂਗੀ ਸੱਚੀ ਗੱਲ ਦੀ ਸਾਰਿਆਂ ਨੂੰ ਮੈਂ ਹਿਮਾਂਸ਼ੋ ਜੈਨ ਡਿਪਟੀ ਕਮਿਸ਼ਨਰ ਲੁਧਿਆਣਾ ਆਪ ਅੱਜ ਇੱਕ ਬਹੁਤ ਕੰਬੀਰ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਔਰ ਮੈਂ ਆਪ ਸਾਰਿਆਂ ਦਾ ਸਹਿਯੋਗ ਦੇ ਵਿੱਚ ਪਾਣਾ ਚਾਹੁੰਦਾ ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਜਿਵੇਂ ਤੁਹਾਨੂੰ ਪਤਾ ਹੈ ਭਾਰੀ ਮੀਂਹ ਦੇ ਕਾਰਨ ਕੁਝ ਕੁ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਔਰ ਕਈ ਇਲਾਕਿਆਂ ਦੇ ਵਿੱਚ ਉਹ ਦੋ ਦਿਨ ਦਿਨ ਰਹਾ ਜਿਸ ਕਰਕੇ ਉੱਥੇ ਪਾਣੀ ਦੇ ਜਿਹੜੀ ਪ੍ਰੋਬਲਮਸ ਹੈ ਉਹ ਸਾਹਮਣੇ ਆਣੀ ਸ਼ੁਰੂ ਹੋ ਜਾਣਗੀਆਂ ਮੈਨੂੰ ਉਮੀਦ ਹੈ ਔਰ ਮੈਨੂੰ ਆਸ ਹੈ ਔਰ ਰਿਕੁਐਸਟ ਹੈ ਮੇਰੇ ਸਾਰਿਆਂ ਨੂੰ ਤੁਸੀਂ ਦੋ ਚੀਜ਼ਾਂ ਸਾਡੇ ਪ੍ਰਸ਼ਾਸਨ ਵੱਲੋਂ ਜਿਹੜੀ ਦੋ ਅਪੀਲਾਂ ਨੇ ਤੁਸੀਂ ਉਹਨਾਂ ਦੇ ਵਿੱਚ ਸਾਡਾ ਸਹਿਯੋਗ ਸਹਿਯੋਗ ਦਿਓ ਇੱਕ ਤਾਂ ਪਹਿਲੀ ਚੀਜ਼ ਹੈਗੀ ਹੈ ਪਾਣੀ ਨੂੰ ਉਬਾਲ ਕਰ ਤੁਸੀਂ ਜਿਹੜਾ ਹੈਗਾ ਪਾਣੀ ਨੂੰ ਬੋਇਲ ਕਰਕੇ ਤੁਸੀਂ ਪੀਓ ਬੋਇਲਡ ਵਾਟਰ ਪੀਓ ਸਵੇਰੇ ਸਵੇਰੇ ਤੁਸੀਂ 20 ਲੀਟਰ ਜਿੱਦਾਂ ਆਪਾਂ ਪਾਣੀ ਗਰਮ ਕਰਦੇ ਨੇ ਉਦਾਂ ਤੁਸੀਂ ਪਾਣੀ ਨੂੰ ਬੋਇਲ ਕਰਨਾ ਹੈ ਪਹਿਲਾਂ ਛਾਨਣਾ ਤੁਸੀਂ ਪਾਣੀ ਨੂੰ ਫਿਰ ਬੋਇਲ ਕਰਨਾ ਫਿਰ ਬੋਇਲ ਕਰਨ ਤੋਂ ਬਾਅਦ ਠੰਡਾ ਕਰਕੇ ਉਹਨੂੰ ਪੂਰੇ ਦਿਨ ਤੁਸੀਂ ਵਰਤ ਸਕਦੇ ਹੋ ਜੇ ਤੁਹਾਡੀ ਸਪਲਾਈ ਵਾਟਰ ਸਪਲਾਈ ਕਲੋਰਿਨੇਸ਼ਨ ਕਲੋਰਿਨੇਟਿਡ ਹੈ ਜਾਂ ਪ੍ਰੋਪਰ ਪਿਓਰ ਹੈਗੀ ਹੈ ਤਾਂ ਤਾਂ ਠੀਕ ਹੈ ਨਹੀਂ ਤਾਂ ਤੁਸੀਂ ਬੋਇਲਡ ਵਾਟਰ ਹੀ ਪੀਓ ਜਿਹੜਾ ਆਨ ਨਾਲ ਇੱਕ ਹਫਤਾ ਦੂਜੀ ਮੇਰੀ ਰਿਕੁਐਸਟ ਸਾਰਿਆਂ ਨੂੰ ਹੈਗੀ ਹੈ ਵੀ ਤੁਹਾਡੇ ਆਲੇ-ਦੁਆਲੇ ਜਿੱਥੇ ਕੋਈ ਵੀ ਪਾਣੀ ਦਾ ਜਿਹੜਾ ਹੈਗਾ ਪਾਣੀ ਖੜਿਆ ਹੈਗਾ ਕਿਸੇ ਵੀ ਫਾਰਮ ਦੇ ਵਿੱਚ ਕੋਲਰਾਂ ਦੇ ਵਿੱਚ ਜਾਂ ਟਾਇਰਾਂ ਦੇ ਵਿੱਚ ਹੀ ਆ ਆਲੇ-ਦੁਆਲੇ ਕਿਤੇ ਵੀ ਖੜਿਆ ਹੈਗਾ ਜਾਂ ਕੋਈ ਗੱਡੇ ਦੇ ਵਿੱਚ ਖੜਿਆ ਹੈ ਜਾਂ ਕੋਈ ਕਿਤੇ ਵੀ ਟੋਏ ਦੇ ਵਿੱਚ ਖੜਿਆ ਤਾਂ ਉੱਥੇ ਜਿਹੜਾ ਹੈਗਾ ਜ਼ਰੂਰ ਉਸ ਪਾਣੀ ਨੂੰ ਉੱਥੇ ਕੋਈ ਮਿੱਟੀ ਦਾ ਤੇਲ ਪਾ ਕੇ ਜਾਂ ਕੋਈ ਵੀ ਚੀਜ਼ ਇਦਾਂ ਦੀ ਪਾ ਕੇ ਤਾਂ ਕਿ ਉੱਥੇ ਕੋਈ ਮੱਛਰ ਨਾ ਪੈਦਾ ਹੋਵੇ ਇਹ ਜ਼ਰੂਰ ਮੇਰੇ ਹੱਥ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਤੁਸੀਂ ਜ਼ਰੂਰ ਇਹ ਚੀਜ਼ ਕਰੋ ਤਾਂ ਕਿ ਇੱਕ ਬਿਮਾਰੀਆਂ ਜਿਹੜੀ ਹੈਗੀ ਆ ਉਹ ਨਾ ਫੈਲ ਲੈਣ ਸਾਡੀ ਮੈਡੀਕਲ ਟੀਮਾਂ ਵੀ ਅੱਡੜ ਪੁਆਇੰਟਾਂ ਤੇ ਲੱਗੀ ਹੋਈਆਂ ਜੇ ਤੁਹਾਨੂੰ ਲੱਗਦਾ ਇਮੀਡੀਏਟਲੀ ਤੁਸੀਂ ਉੱਥੇ ਜਾ ਕੇ ਰਸ਼ ਕਰ ਸਕਦੇ ਹੋ ਇਮੀਡੀਏਟਲੀ ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ ਦੂਜੀ ਮੇਰੀ ਇੱਕ ਬੇਨਤੀ ਹੋਰ ਹੈ ਕਿ ਜਿੱਦਾਂ ਹੀ ਕੋਈ ਬੱਚੇ ਨੂੰ ਤੁਹਾਨੂੰ ਲੱਗਦਾ ਹੈ ਕਿ ਉਹਨੂੰ ਕੋਈ ਉਲਟੀ ਜਾਂ ਦਸਤ ਲੱਗ ਰਹੇ ਹਨ ਤੇ ਇਮੀਡੀਏਟਲੀ ਜਿਹੜਾ ਹੈਗਾ ਉਹਨੂੰ ਡਾਕਟਰ ਦੇ ਜ਼ਰੂਰ ਲੈ ਕੇ ਜਾਓ ਉਹਨੂੰ ਉਹਦੀ ਤੁਸੀਂ ਵੇਟ ਨਾ ਕਰੋ ਕਿ ਕਿਉਂਕਿ ਬੱਚੇ ਨੂੰ ਜੇ 2 ਘੰਟੇ ਜਿਹੜਾ ਹੈਗਾ ਡੀਹਾਈਡਰੇਸ਼ਨ ਹੁੰਦੀ ਹੈ ਤਾਂ ਉਹਦੀ ਸੀਰੀਅਸਨੈਸ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਉਹਨੂੰ ਤੁਸੀਂ ਆ ਓ ਆਰ ਐਸ ਦਾ ਪਾਣੀ ਪਿਲਾ ਸਕਦੇ ਹੋ ਓ ਆਰ ਐਸ ਕੁਝ ਨਹੀਂ ਹੁੰਦਾ ਪਾਣੀ ਦੇ ਵਿੱਚ ਜਿਹੜਾ ਹੈਗਾ 슈ਗਰ ਤੇ ਨਮਕ ਉਹ ਘੋਲ ਕੇ ਤੁਸੀਂ ਓ ਆਰ ਐਸ ਉਹਨੂੰ ਪਿਲਾ ਸਕਦੇ ਹੋ ਬੱਚੇ ਨੂੰ ਤਾਂ ਔਰ ਉਹਨੂੰ ਟਾਈਮ ਟੂ ਟਾਈਮ ਪਿਲਾ ਕੇ ਤਾਂ ਕਿ ਉਹ ਬੱਚੇ ਦੀ ਬੋਡੀ ਜਿਹੜੀ ਹੈ ਹਾਈਡਰੇਟਡ ਰਵੇ ਔਰ ਇਸ ਦੇ ਨਾਲ ਨਾਲ ਆਪਣੇ ਘਰ ਦੇ ਵਿੱਚ ਜੋ ਮੈਂ ਪਹਿਲਾਂ ਦੱਸਿਆ ਕਿ ਤੁਸੀਂ ਜਿਹੜਾ ਹੈਗਾ ਦੋ ਚੀਜ਼ਾਂ ਕਰਨੀਆਂ ਇੱਕ ਤਾਂ ਆਪਣੇ ਘਰ ਦੇ ਆਲੇ-ਦੁਆਲੇ ਸਫਾਈ ਰੱਖਣੀ ਹੈ ਕੋਈ ਪਾਣੀ ਨਹੀਂ ਖੜਾ ਹੋਣ ਦੇਣਾ ਤੇ ਅੱਜ ਹੀ ਪਲੀਜ਼ ਤੁਸੀਂ ਘੰਟਾ ਲਾ ਕੇ ਸ਼ਾਮ ਨੂੰ ਘੰਟਾ ਲਾ ਕੇ ਪਲੀਜ਼ ਆਪਣੇ ਜਿਹੜਾ ਹੈਗਾ ਇਸ ਚੀਜ਼ ਨੂੰ ਗੌਰ ਕਰਨਾ ਹੈ ਔਰ ਦੂਜਾ ਸਵੇਰੇ ਜਿਹੜਾ ਹੈਗਾ ਬੋਇਲਡ ਵਾਟਰ ਕਰਕੇ 20 20 ਲੀਟਰ ਬੋਇਲਡ ਵਾਟਰ ਉਹੀ ਪੂਰੇ ਦਿਨ ਵਾਸਤੇ ਤੁਸੀਂ ਵਰਤਣਾ ਹੈ ਇਹ ਮੇਰੇ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਹੈ ਸਾਡੇ ਇੱਕ ਦੋ ਕੇਸ ਆਏ ਨੇ ਇਦਾਂ ਦੇ ਜਿਨ੍ਹਾਂ ਦੇ ਉੱਤੇ ਬੱਚਿਆਂ ਨੂੰ ਜਿਹੜੀ ਹੈਗੀ ਗੰਭੀਰ ਸਮੱਸਿਆ ਪੈਦਾ ਹੋਗੀ ਡਾਇਰੀਆ ਕਰਕੇ ਔਰ ਇਦਾਂ ਦੀ ਪ੍ਰੋਬਲਮ ਕਰਕੇ ਮੈਂ ਚਾਹੁੰਦਾ ਵੀ ਪੂਰੇ ਲੁਧਿਆਣਾ ਦੇ ਵਿੱਚ ਇਦਾਂ ਦੀ ਪ੍ਰੋਬਲਮ ਨਾ ਹੋਵੇ ਇਸ ਕਰਕੇ ਮੇਰੇ ਆਪ ਸਭ ਨੂੰ ਰਿਕਵੈਸਟ ਔਰ ਗੁਜ਼ਾਰਿਸ਼ ਹੈ ਪਲੀਜ਼ ਸਾਡਾ ਇਹਦੇ ਵਿੱਚ ਸਹਿਯੋਗ ਕਰੋ ਸਾਡੇ ਕੋਲ ਡਾਕਟਰਾਂ ਦੀ ਟੀਮਾਂ ਨਾਲ ਹੈ ਔਰ ਕੋਈ ਵੀ ਚੀਜ਼ ਜੇ ਤੁਹਾਨੂੰ ਲੋੜ ਹੈ ਤਾਂ ਸਿਵਲ ਆਫਿਸ ਸਿਵਲ ਸਰਜੰਡ ਦੇ ਆਫਿਸ ਦੇ ਵਿੱਚ ਤੁਸੀਂ ਸੰਪਰਕ ਸੱਤ ਕਰ ਸਕਦੇ ਹੋ ਔਰ ਇਹਦੇ ਵਾਸਤੇ ਜੇ ਬੱਚੇ ਨੂੰ ਕੋਈ ਉਲਟੀ ਦਸਤ ਲੱਗਦਾ ਹੈ ਤਾਂ ਬਿਲਕੁਲ ਵੇਟ ਕਰਨ ਦੀ ਲੋੜ ਨਹੀਂ ਔੜੇ ਕਰਨ ਦੀ ਲੋੜ ਨਹੀਂ ਹੈ ਤੁਰੰਤ ਜਿਹੜਾ ਹੈਗਾ ਡਾਕਟਰ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਬੱਚੇ ਨੂੰ ਜ਼ਰੂਰ ਦਿਖਾਓ ਧੰਨਵਾਦ ਸਤਿਕਾਰ ਦੀ ਸਾਰਿਆਂ ਨੂੰ ਮੈਂ ਹਿਮਾਂਸ਼ੋ ਜੈਨ ਡਿਪਟੀ ਕਮਿਸ਼ਨਰ ਲੁਧਿਆਣਾ ਆਪ ਅੱਜ ਇੱਕ ਬਹੁਤ ਕੰਬੀਰ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਔਰ ਮੈਂ ਆਪ ਸਾਰਿਆਂ ਦਾ ਸਹਿਯੋਗ ਦੇ ਵਿੱਚ ਪਾਣਾ ਚਾਹੁੰਦਾ ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਜਿਵੇਂ ਤੁਹਾਨੂੰ ਪਤਾ ਹੈ ਭਾਰੀ ਮੀਂਹ ਦੇ ਕਾਰਨ ਕੁਝ ਕੁ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਔਰ ਕਈ ਇਲਾਕਿਆਂ ਦੇ ਵਿੱਚ ਉਹ ਦੋ ਦਿਨ ਦਿਨ ਰਹਾ ਜਿਸ ਕਰਕੇ ਉੱਥੇ ਪਾਣੀ ਦੇ ਜਿਹੜੀ ਪ੍ਰੋਬਲਮਸ ਹੈ ਉਹ ਸਾਹਮਣੇ ਆਣੀ ਸ਼ੁਰੂ ਹੋ ਜਾਣਗੀਆਂ ਮੈਨੂੰ ਉਮੀਦ ਹੈ ਔਰ ਮੈਨੂੰ ਆਸ ਹੈ ਔਰ ਰਿਕੁਐਸਟ ਹੈ ਮੇਰੇ ਸਾਰਿਆਂ ਨੂੰ ਤੁਸੀਂ ਦੋ ਚੀਜ਼ਾਂ ਸਾਡੇ ਪ੍ਰਸ਼ਾਸਨ ਵੱਲੋਂ ਜਿਹੜੀ ਦੋ ਅਪੀਲਾਂ ਨੇ ਤੁਸੀਂ ਉਹਨਾਂ ਦੇ ਵਿੱਚ ਸਾਡਾ ਸਹਿਯੋਗ ਸਹਿਯੋਗ ਦਿਓ ਇੱਕ ਤਾਂ ਪਹਿਲੀ ਚੀਜ਼ ਹੈਗੀ ਹੈ ਪਾਣੀ ਨੂੰ ਉਬਾਲ ਕਰ ਤੁਸੀਂ ਜਿਹੜਾ ਹੈਗਾ ਪਾਣੀ ਨੂੰ ਬੋਇਲ ਕਰਕੇ ਤੁਸੀਂ ਪੀਓ ਬੋਇਲਡ ਵਾਟਰ ਪੀਓ ਸਵੇਰੇ ਸਵੇਰੇ ਤੁਸੀਂ 20 ਲੀਟਰ ਜਿੱਦਾਂ ਆਪਾਂ ਪਾਣੀ ਗਰਮ ਕਰਦੇ ਨੇ ਉਦਾਂ ਤੁਸੀਂ ਪਾਣੀ ਨੂੰ ਬੋਇਲ ਕਰਨਾ ਹੈ ਪਹਿਲਾਂ ਛਾਨਣਾ ਤੁਸੀਂ ਪਾਣੀ ਨੂੰ ਫਿਰ ਬੋਇਲ ਕਰਨਾ ਫਿਰ ਬੋਇਲ ਕਰਨ ਤੋਂ ਬਾਅਦ ਠੰਡਾ ਕਰਕੇ ਉਹਨੂੰ ਪੂਰੇ ਦਿਨ ਤੁਸੀਂ ਵਰਤ ਸਕਦੇ ਹੋ ਜੇ ਤੁਹਾਡੀ ਸਪਲਾਈ ਵਾਟਰ ਸਪਲਾਈ ਕਲੋਰਿਨੇਸ਼ਨ ਕਲੋਰਿਨੇਟਿਡ ਹੈ ਜਾਂ ਪ੍ਰੋਪਰ ਪਿਓਰ ਹੈਗੀ ਹੈ ਤਾਂ ਤਾਂ ਠੀਕ ਹੈ ਨਹੀਂ ਤਾਂ ਤੁਸੀਂ ਬੋਇਲਡ ਵਾਟਰ ਹੀ ਪੀਓ ਜਿਹੜਾ ਆਨ ਨਾਲ ਇੱਕ ਹਫਤਾ ਦੂਜੀ ਮੇਰੀ ਰਿਕਵੈਸਟ ਸਾਰਿਆਂ ਨੂੰ ਹੈਗੀ ਹੈ ਵੀ ਤੁਹਾਡੇ ਆਲੇ-ਦੁਆਲੇ ਜਿੱਥੇ ਕੋਈ ਵੀ ਪਾਣੀ ਦਾ ਜਿਹੜਾ ਹੈਗਾ ਪਾਣੀ ਖੜਿਆ ਹੈਗਾ ਕਿਸੇ ਵੀ ਫਾਰਮ ਦੇ ਵਿੱਚ ਕੋਲਰਾਂ ਦੇ ਵਿੱਚ ਜਾਂ ਟਾਇਰਾਂ ਦੇ ਵਿੱਚ ਹੀ ਆ ਆਲੇ-ਦੁਆਲੇ ਕਿਤੇ ਵੀ ਖੜਿਆ ਹੈਗਾ ਜਾਂ ਕੋਈ ਗੱਡੇ ਦੇ ਵਿੱਚ ਖੜਿਆ ਹੈ ਜਾਂ ਕੋਈ ਕਿਤੇ ਵੀ ਟੋਏ ਦੇ ਵਿੱਚ ਖੜਿਆ ਹੈ ਉੱਥੇ ਜਿਹੜਾ ਹੈਗਾ ਜਰੂਰ ਉਸ ਪਾਣੀ ਨੂੰ ਉੱਥੇ ਕੋਈ ਮਿੱਟੀ ਦਾ ਤੇਲ ਪਾ ਕੇ ਜਾਂ ਕੋਈ ਵੀ ਚੀਜ਼ ਇਦਾਂ ਦੀ ਪਾ ਕੇ ਤਾਂ ਕਿ ਉੱਥੇ ਕੋਈ ਮੱਛਰ ਨਾ ਪੈਦਾ ਹੋਵੇ ਇਹ ਜਰੂਰ ਮੇਰੇ ਹੱਥ ਬਨ ਕੇ ਸਾਰਿਆਂ ਨੂੰ ਬੇਨਤੀ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਤੁਸੀਂ ਜਰੂਰ ਇਹ ਚੀਜ਼ ਕਰੋ ਤਾਂ ਕਿ ਇੱਕ ਬਿਮਾਰੀਆਂ ਜਿਹੜੀ ਹੈਗੀ ਆ ਉਹ ਨਾ ਫੈਲ ਲੈਣ ਸਾਡੀ ਮੈਡੀਕਲ ਟੀਮਾਂ ਵੀ ਅੱਡੜ ਪੁਆਇੰਟਾਂ ਤੇ ਲੱਗੀ ਹੋਈਆਂ ਜੇ ਤੁਹਾਨੂੰ ਲੱਗਦਾ ਇਮੀਡੀਏਟਲੀ ਤੁਸੀਂ ਉੱਥੇ ਜਾ ਕੇ ਰਸ਼ ਕਰ ਸਕਦੇ ਹੋ ਇਮੀਡੀਏਟਲੀ ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ ਦੂਜੀ ਮੇਰੀ ਇੱਕ ਬੇਨਤੀ ਹੋਰ ਹੈ ਕਿ ਜਿੱਦਾਂ ਹੀ ਕੋਈ ਬੱਚੇ ਨੂੰ ਤੁਹਾਨੂੰ ਲੱਗਦਾ ਹੈ ਕਿ ਉਹਨੂੰ ਕੋਈ ਉਲਟੀ ਜਾਂ ਦਸਤ ਲੱਗ ਰਹੇ ਹਨ ਤੇ ਇਮੀਡੀਏਟਲੀ ਜਿਹੜਾ ਹੈਗਾ ਉਹਨੂੰ ਡਾਕਟਰ ਦੇ ਜ਼ਰੂਰ ਲੈ ਕੇ ਜਾਓ ਉਹਨੂੰ ਉਹਦੀ ਤੁਸੀਂ ਵੇਟ ਨਾ ਕਰੋ ਕਿ ਕਿਉਂਕਿ ਬੱਚੇ ਨੂੰ ਜੇ 2 ਘੰਟੇ ਜਿਹੜਾ ਹੈਗਾ ਡੀਹਾਈਡਰੇਸ਼ਨ ਹੁੰਦੀ ਹੈ ਤਾਂ ਉਹਦੀ ਸੀਰੀਅਸਨੈਸ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਉਹਨੂੰ ਤੁਸੀਂ ਆ ਓ ਆਰ ਐਸ ਦਾ ਪਾਣੀ ਪਿਲਾ ਸਕਦੇ ਹੋ ਓ ਆਰ ਐਸ ਕੁਝ ਨਹੀਂ ਹੁੰਦਾ ਪਾਣੀ ਦੇ ਵਿੱਚ ਜਿਹੜਾ ਹੈਗਾ 슈ਗਰ ਤੇ ਨਮਕ ਉਹ ਖੋਲ ਕੇ ਤੁਸੀਂ او ਆਰ ਐਸ ਉਹਨੂੰ ਪਿਲਾ ਸਕਦੇ ਹੋ ਬੱਚੇ ਨੂੰ ਤਾਂ ਔਰ ਉਹਨੂੰ ਟਾਈਮ ਟੂ ਟਾਈਮ ਪਿਲਾ ਕੇ ਤਾਂ ਕਿ ਉਹ ਬੱਚੇ ਦੀ ਬੋਡੀ ਜਿਹੜੀ ਹੈ ਹਾਈਡਰੇਟਡ ਰਹੇ ਔਰ ਇਸ ਦੇ ਨਾਲ ਨਾਲ ਆਪਣੇ ਘਰ ਦੇ ਵਿੱਚ ਜੋ ਮੈਂ ਪਹਿਲਾਂ ਦੱਸਿਆ ਕਿ ਤੁਸੀਂ ਜਿਹੜਾ ਹੈਗਾ ਦੋ ਚੀਜ਼ਾਂ ਕਰਨੀਆਂ ਇੱਕ ਤਾਂ ਆਪਣੇ ਘਰ ਦੇ ਆਲੇ ਦੁਆਲੇ ਸਫਾਈ ਰੱਖਣੀ ਹੈ ਕੋਈ ਪਾਣੀ ਨਹੀਂ ਖੜਾ ਹੋਣ ਦੇਣਾ ਤੇ ਅੱਜ ਹੀ ਪਲੀਜ਼ ਤੁਸੀਂ ਕੰਟਾ ਲਾ ਕੇ ਸ਼ਾਮ ਨੂੰ ਕੰਟਾ ਲਾ ਕੇ ਪਲੀਜ਼ ਆਪਣੇ ਜਿਹੜਾ ਹੈਗਾ ਇਸ ਚੀਜ਼ ਨੂੰ ਗੌਰ ਕਰਨਾ ਔਰ ਦੂਜਾ ਸਵੇਰੇ ਜਿਹੜਾ ਹੈਗਾ ਬੋਇਲਡ ਵਾਟਰ ਕਰਕੇ 20 20 ਲੀਟਰ ਬੋਇਲਡ ਵਾਟਰ ਉਹੀ ਪੂਰੇ ਦਿਨ ਵਾਸਤੇ ਤੁਸੀਂ ਵਰਤਣਾ ਹੈ ਇਹ ਮੇਰੇ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਹੈ ਸਾਡੇ 1 2 ਕੇਸ ਆਏ ਨੇ ਇਦਾਂ ਦੇ ਜਿਨ੍ਹਾਂ ਦੇ ਉੱਤੇ ਬੱਚਿਆਂ ਨੂੰ ਜਿਹੜੀ ਹੈਗੀ ਗੰਭੀਰ ਸਮੱਸਿਆ ਪੈਦਾ ਹੋ ਗਈ ਡਾਇਰੀਆ ਕਰਕੇ ਔਰ ਇਦਾਂ ਦੀ ਪ੍ਰੋਬਲਮ ਕਰਕੇ ਮੈਂ ਚਾਹੁੰਦਾ ਵੀ ਪੂਰੇ ਲੁਧਿਆਣਾ ਦੇ ਵਿੱਚ ਇਦਾਂ ਦੀ ਪ੍ਰੋਬਲਮ ਨਾ ਆਵੇ ਇਸ ਕਰਕੇ ਮੇਰੀ ਆਪ ਸਭ ਨੂੰ ਰਿਕਵੈਸਟ ਔਰ ਗੁਜ਼ਾਰਿਸ਼ ਹੈ ਪਲੀਜ਼ ਸਾਡੇ ਇਹਦੇ ਵਿੱਚ ਸਹਿਯੋਗ ਕਰੋ ਸਾਡੇ ਡਾਕਟਰਾਂ ਦੀ ਟੀਮਾਂ ਨਾਲ ਹੈ ਔਰ ਕੋਈ ਵੀ ਚੀਜ਼ ਜਿਹਦੇ ਤੁਹਾਨੂੰ ਲੋੜ ਹੈ ਤਾਂ ਸਿਵਲ ਆਫਿਸ ਸਿਵਲ ਸਰਜਨ ਦੇ ਆਫਿਸ ਦੇ ਵਿੱਚ ਤੁਸੀਂ ਸੰਪਰਕ ਸਾਂ ਕਰ ਸਕਦੇ ਹੋ ਔਰ ਇਹਦੇ ਬਾਅਦ ਜੇ ਬੱਚੇ ਨੂੰ ਕੋਈ ਉਲਟੀ ਦਸਤ ਲੱਗਦਾ ਹੈ ਤਾਂ ਬਿਲਕੁਲ ਵੇਟ ਕਰਨ ਦੀ ਲੋੜ ਨਹੀਂ ਹੈ ਔੜੀ ਕਰਨ ਦੀ ਲੋੜ ਨਹੀਂ ਹੈ ਤੁਰੰਤ ਜਿਹੜਾ ਹੈਗਾ ਡਾਕਟਰ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਬੱਚੇ ਨੂੰ ਜ਼ਰੂਰ ਦਿਖਾਓ ਧੰਨਵਾਦ